ਮਤਲਬ ਉਹ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਲ- ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ? ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਕੱਲੀ ਕੁਛ ਸਾਰਾ ਕੁਝ ਠੀਕ ਕਰ ਲੂ। ਅੱਜ ਤਾਂ ਇੱਥੇ ਖੜੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ ਛੇ ਵਜੇ ਆ ਲਗਭਗ, ਮੇਰਾ ਖਿਆਲ ਆ ਛੇ ਵਜੇ ਪਹੁੰਚ ਗਏ ਇੱਥੇ, ਔਰ ਇਹਨੇ ਪੂਰੇ Punjab 'ਚ ਮਠਿਆਈ ਸਪਲਾਈ ਕਰਦਾ। ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਆ, ਇਨਪੁਟ ਮਿਲੀ ਆ ਵੀ ਇਹ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਸ ਜਿਹ ਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉਧਰ ਧਿਆਨ ਨਹੀਂ ਦੇਣਾ। ਆਹ ਦੇਖੋ, ਅਜੇ ਉਹ ਤੁਸੀਂ ਦੇਖੀਏ ਪੈਕਡ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ।
ਪਿੱਛੇ ਪਿੱਛੇ, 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 ਪਿੱਛੇ।
ਇਹ ਵੀ ਪੈਕਡ ਆ ਸਾਰੇ। ਇਹ ਤੁਹਾਨੂੰ ਦਿਖਾਉਣੇ ਜਿਹੜੀ ਇਹ ਸਾਰੇ Punjab 'ਚ ਸਪਲਾਈ ਹੋਊਗੀ। ਇਹ ਜਿਹੜੀ ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਐਦਾਂ ਦੇ ਹਾਲਾਤਾਂ 'ਚ ਬਣੀ ਹੋਈ ਆ।
ਇਹ
ਤੁਹਾਨੂੰ ਅਸਲ ਵਿੱਚ ਜਿਹੜੀ ਚੀਜ਼ ਕਈ ਵਾਰੀ ਹੁੰਦਾ ਵੀ ਕੇਕ ਤੁਸੀਂ ਲੈ ਜਾਂਦੇ ਹੋ ਘਰੇ, ਮਠਿਆਈ ਘਰੇ ਲੈ ਜਾਂਦੇ ਹੋ, ਪਰ ਉਹ ਕਿਹਨਾਂ ਹਾਲਾਤਾਂ 'ਚ ਬਣੀ ਆ, ਉਹ ਵੀ ਤੁਹਾਨੂੰ ਥੋੜਾ ਅਸੀਂ ਅਵੇਅਰ ਕਰਾਉਣਾ ਚਾਹੁੰਦੇ ਆ।
ਇਹ ਮਾਰਕਾ ਕਿਹੜਾ ਲਾਇਆ ਸਰ ਉੱਪਰ? ਕੋਈ ਹੈ ਇਹਦਾ ਵੀ I S mark?
ਨਹੀਂ, ਸਪੈਸ਼ਲ ਆ, ਸਪੈਸ਼ਲ ਹੀ ਹੁੰਦੇ ਸਾਰੇ ਇਹ। ਪਨੀਰ ਵੀ ਸਪੈਸ਼ਲ, ਰਸਗੁੱਲੇ ਵੀ ਸਪੈਸ਼ਲ ਇਹਨਾਂ ਦੇ, ਚਮਚਮ ਵੀ ਸਪੈਸ਼ਲ। ਉਹ ਸਪੈਸ਼ਲ ਹੀ ਹੋਏ ਜਿਹੜਾ ਇੰਨਾ ਮਠਿਆਈ ਖਾਂਦੇ ਹੋ। ਇਹ ਦੇਖ ਰਹੇ ਹੋ ਤੁਸੀਂ ਇਹਨੂੰ, ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ ਚ ਚੂਹੇ ਘੁੰਮਣ, ਇਹ ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆ ਆ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ, ਢੱਕਿਆ ਇੱਕ ਵੀ ਤੁਹਾਨੂੰ ਕੋਈ ਕੰ- ਲੱਗ- ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ? ਨਹੀਂ। ਮੈਂ ਤਿਲਕ ਰਿਹਾ, ਮੈਂ ਤਿਲਕ, ਜਿੱਥੇ ਮਠਿਆਈ ਬਣ ਰਹੀ ਤਿਲਕ ਰਿਹਾ, ਮਤਲਬ ਸਲਿੱਪਰੀ ਹੈ ਨਾ। ਆ ਦੇਖੋ ਟੱਬਾਂ 'ਚ ਜਿਹੜੀ ਤੁਸੀਂ ਇਹ ਕਿੱਦਾਂ ਇਹ ਸੇਫ ਹੈ, ਯੂਨਿਟ ਕਿੱਦਾਂ ਦਾ ਇਹ ਆ, ਇਹ ਹਾਈਜੀਨ ਦਾ ਕੋਈ ਛਿੱਕੇ ਟੰਗੀ ਹੋਈ ਹਾਈਜੀਨ ਇਹਨਾਂ ਨੇ। ਆਹ ਦੇਖੋ ਉੱਲੀ ਲੱਗੀ ਹੋਈ ਆ, ਮੋਲਡ ਹੈ ਕੋਈ। ਆ ਆ ਆ ਸਾਰਾ ਕੁਝ ਦਿਖਾ ਦਿਓ ਲੋਕਾਂ ਨੂੰ, ਜਿਹੜੇ ਮਠਿਆਈ ਖਾਂਦੇ ਉਹਨਾਂ ਨੂੰ ਦਿਖਾ ਦਿਓ ਵੀ ਆਹ ਹਾਲਾਤ ਹੈ। ਆ ਇੱਕ ਤਾਂ ਔਰ ਪਤਾ ਲੱਗਦਾ ਵੀ ਇੱਥੇ ਪੰਜਾਹ ਪੰਜਾਹ ਗੱਡੀਆਂ ਮਠਿਆਈ ਦੀਆਂ ਨਿਕਲ ਕੇ ਜਾਂਦੀਆਂ, ਜ਼ਿਆਦਾ ਹੀ ਜਾਂਦੀਆਂ। ਦੇਖੋ, ਮੱਖੀਆਂ ਮਰੀਆਂ ਆ।
ਸਰ, ਇੱਕ ਮਿੰਟ ਆਇਆ ਜੀ, ਇੱਕ ਮਿੰਟ ਆਓ।
ਹਾਂਜੀ, ਮਤਲਬ ਜਿੱਥੇ ਸਾਫ਼ ਸਫਾਈ ਦਾ ਤਾਂ ਕੋਈ ਧਿਆਨ ਹੀ ਨਹੀਂ ਹੈਗਾ।
ਕਿੰਨਾ ਗੰਦ ਹੈ ਜੀ।
ਆਹ ਦੇਖੋ, ਇਹ ਨਿੱਕੀਆਂ ਗੁਲਾਬ ਜਾਮਣਾ ਜਿਹੜੀਆਂ ਨੇ ਵਿੱਚ ਰੱਖੀਆਂ ਹੋਈਆਂ ਨੇ। ਮਤਲਬ ਤੁਹਾਨੂੰ ਲੱਗ ਰਿਹਾ ਇੰਨੀ ਮਠਿਆਈ ਹੈ, ਪਰ ਕੋਈ ਇਹਦੀ ਸਿਕਿਉਰਿਟੀ, ਕੋਈ ਅਹ, ਇਸ ਮਾਲਕ ਨੂੰ ਇਹ ਨਹੀਂ ਪਤਾ ਵੀ ਇਹਦੀ ਇਹਦੀ ਯਾਰ ਕੋਈ ਚੀਜ਼ ਵਿੱਚ ਸੁੱਟ ਹੀ ਜਾਵੇ ਤੁਹਾਡੀ ਕੋਈ ਤੇ ਕੱਲ ਨੂੰ ਤੇਰੀ ਬਦਨਾਮੀ ਹੋ ਜਾਏ। ਆਫਟਰ ਆਲ ਯਾਰ ਤੁਸੀਂ ਇੰਨਾ ਕਮਾਈ ਕਰਦੇ ਆ, ਉਹਦੇ ਤੇ ਖਰਚਾ ਨਹੀਂ, ਇਹਦੀ ਸਿਕਿਉਰਿਟੀ, ਸੇਫਟੀ ਤੇ ਹਾਈਜੀਨ ਤੇ ਕੋਈ ਖਰਚਾ ਨਹੀਂ ਕਰਨਾ। ਆ ਦੇਖੋ, ਮੱਖੀਆਂ ਮਰੀਆਂ।
ਆਹ ਦੇਖੋ ਬੱਚੇ ਜੀ, ਮੱਖੀਆਂ ਮਰੀਆਂ।
ਆ ਮੱਖੀਆਂ ਮਰੀਆਂ, ਆਹ ਦੇਖੋ ਮੱਖੀਆਂ ਦਿਖਾ ਲਓ, ਆ ਆ ਸਾਰੇ ਦਿਖਾ ਲਓ ਮੱਖੀਆਂ। ਆ ਮੱਖੀਆਂ ਹੀ ਮੱਖੀਆਂ ਬਹੁਤ। ਆਹ ਕਲਰ ਦੇਖੋ, ਕੋਈ ਕਲਰ, ਮਤਲਬ ਹੈਰਾਨੀ ਦੀ ਗੱਲ ਹੈ ਵੀ ਕਿਸੇ ਵੀ ਟੱਬ ਨੂੰ ਕੋਈ ਢੱਕਿਆ ਹੋਇਆ ਨਹੀਂ ਕਿਤੇ ਵੀ ਤੁਸੀਂ ਦੇਖੋ, ਔਰ ਸਾਰੇ ਬੰਦੇ ਸੁੱਤੇ ਹੋ ਆ।
ਜ਼ਿਆਦਾ ਵਾੜਨੀ
ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਹਾਲ ਲੱਗ ਰਿਹਾ ਜਿਹਦੇ ਚ ਮਠਿਆਈ ਪਈ ਆ, ਇੱਥੇ ਕੁਝ ਵੀ ਸੁੱਟ ਜਾਏ ਕੋਈ, ਕੁਛ ਕਰ ਜਾਏ, ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ। ਕੱਲ ਨੂੰ ਇਹਨਾਂ ਦੀ ਆਪਣੀ ਬਦਨਾਮੀ ਹੋ ਜਾਏ, ਬੰਦੇ ਖਾ ਲੈਣ ਕੁਛ, ਕੋਈ ਖਤਰ, ਕੋਈ ਗੱਲ ਘਟਨਾ ਮਾੜੀਆਂ ਵਾਪਰ ਜਾਣ ਤਾਂ ਜਵਾਬ ਕਿਹਦਾ ਆ?
ਜਿਹੜੇ ਸਰ ਮਠਿਆਈ ਖਾਂਦੇ ਆ, ਸ਼ੌਕੀਨ ਆ,
ਜਿਹੜੇ ਬੰਦਾ ਮਾਲਕ ਹੈ ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ, ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ ਇੱਥੇ ਕੀ ਕਹਾਂ। ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸੀਮਮ ਕੀ ਗੰਦ ਦੇਖਿਆ, ਮਤਲਬ ਜਿੱਦਾਂ ਗੰਦੇ ਹਾਲਾਤਾਂ 'ਚ ਕੀ ਦੇਖਿਆ, ਮੈਂ ਕਿਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਪ- ਸਾਰਿਆਂ ਨੂੰ ਕੱਟ ਗਿਆ। ਵੀ ਜਦੋਂ ਜਾਈਦਾ ਅਗਲਾ ਲੱਗਦਾ ਵੀ ਆਹ ਅਖੀਰ ਹੈ, ਜਦੋਂ ਇਹ ਤੋਂ ਬਾਅਦ ਅੱਗੇ ਜਾਈਦਾ ਲੱਗਦਾ ਨਹੀਂ ਯਾਰ ਆਹ ਅਖੀਰ ਹੈ, ਉਹ ਅਖੀਰ ਹੀ ਨਹੀਂ ਆਉਂਦੀ ਕਿਤੇ, ਕੋਈ ਲਿਮਟ ਹੀ ਨਹੀਂ ਹੈਗੀ, ਕੋਈ ਫੂਡ ਦਾ ਮਿਆਰ ਆ। ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ, ਫੋਰਨ ਦੀਆਂ, ਆਹ ਫੂਡ ਸੇਫਟੀ ਉਹ ਜਦੋਂ ਫੋਰਨ ਵਾਲੇ ਦੇਖਣਗੇ ਕਹਿਣਗੇ ਯਾਰ ਆਹ ਸਟੈਂਡਰਡ ਆ ਫੂਡ ਦਾ ਤੁਹਾਡਾ। ਇਹਨਾਂ ਲੋਕਾਂ ਨੂੰ ਚਾਹੀਦਾ ਬੰਦੇ, ਸਾਨੂੰ ਤਾਂ ਪਤਾ ਹੀ ਨਹੀਂ ਏਡਾ ਵੱਡਾ ਯੂਨਿਟ ਰਨ ਕਰ ਰਹੇ ਆ। ਕਿਸ਼ੋਰ ਜੀ, ਥੋੜਾ ਜਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਮਿੰਟ। ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ, ਅੰਦਰ ਆਏ ਆ, ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸੀ ਇੱਥੇ ਜਾਗਦਾ। ਮਠਿਆਈ 'ਚ ਜੇ ਕੋਈ ਗੇਟ ਦੇ ਉੱਤੋਂ ਵੀ ਇਦਾਂ ਕੋਈ ਜ਼ਹਿਰ ਸੁੱਟ ਜੇ, ਕੁਛ ਸੁੱਟ ਜਾਏ, ਤੁਹਾਡਾ ਕੋਈ ਕਵਰਡ ਨਹੀਂ ਰਸਗੁੱਲੇ ਗੁਲਾਬ, ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ। ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਜਿਹੜੀ ਚੀਜ਼ਾਂ ਅਸੀਂ ਲਾਈਵ ਦੇਖੀਆਂ। ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ, ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ।
ਆਹ ਦੇਖੋ, ਹਾਂ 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 ਇਹ ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ, ਕੁਝ ਵੀ ਨਹੀਂ ਧਿਆਨ ਦੇ ਦੀ ਸਾਫ ਸਫਾਈ ਵੱਲ ਧਿਆਨ ਦੇ ਦਿੰਦੇ। ਕੋਈ ਵੱਡਾ ਗੱਲ ਨਹੀਂ ਸੀਗੀ। ਫੂਡ ਸੇਫਟੀ ਵਾਲੇ ਟੀਮ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਇਨਫੋਰਮੇਸ਼ਨ ਦਿੱਤੀ ਹੈ ਵੀ ਦੇਖੋ ਜਰਾ ਜਾ ਕੇ ਮਠਿਆਈ। ਫਿਰ ਤੁਹਾਡੇ ਭੁਲੱਥ ਵੀ ਡੱਬੇ ਇੱਥੇ ਆ, ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ, ਲਵਲੀ ਦੇ, ਫਿਰ ਤੁਹਾਡੇ ਕੋਲ ਆਰ ਐਸ ਦੇ ਵੀ ਆ, ਫਿਰ ਸੈਂਡਵਿਚ ਜਾਣੇ ਆ। ਮੱਖੀਆਂ ਬਹੁਤ ਮਰੀਆਂ ਹੋਈਆਂ ਆ। ਆ ਜਾਓ, ਆ ਜਾਓ, ਦਿਖਾਈਏ, ਆ ਜਾਓ, ਮੱਖੀਆਂ ਦਿਖਾਈਏ ਤੁਹਾਡੇ। ਇਹ ਮੱਖੀਆਂ ਉਹ ਮੱਖੀਆਂ ਕਿ ਨਹੀਂ ਉਧਰ ਉਹ?
ਉਹ ਆਈਡੀ ਕਿਆ ਪਿੱਛੇ ਕਰੋ ਭਾਜੀ, ਆਈਡੀ ਪਿੱਛੇ ਕਰੋ।
ਅੱਛਾ ਅੱਛਾ ਨਾ ਹੁਣ ਨਾ ਚੱਕੋ, ਉਹ ਖਰਾਬ ਹੋ ਜਾਣੇ ਇਦਾਂ, ਉਹਨੂੰ ਰਹਿਣ ਦਿਓ।
ਮੈਨੂੰ ਉੱਧਰ ਜਾਂਦੇ ਹੋ, ਮੈਨੂੰ ਉੱਧਰ ਜਾਂਦੇ ਹੋ, ਮੈਨੂੰ ਉੱਧਰ ਜਾਂਦੇ ਭਾਜੀ।
ਚਲੋ ਚਲੋ, ਆ ਜਾਓ।
ਤੁਸੀਂ ਇੱਧਰ ਆ ਜਾਓ।
ਅੱਛਾ ਅੱਛਾ।
ਇਹ ਬੰਦਾ ਤੁਹਾਡੇ ਗੁਰਵਿੰਦਰ ਸਿੰਘ ਚੀਮਾ ਆ, ਭੱਦਰ ਚੌਂਕ, ਬੇਗੋਵਾਲ, ਤਹਿਸੀਲ ਭੁਲੱਥ। ਇਹ ਤੁਸੀਂ ਉੱਥੇ ਦਿੰਦੇ ਆ?
ਐਮਬੀਐਸ ਕਰ
ਵਿਚਾਰੇ ਲੋਕਾਂ ਨੇ ਤਾਂ ਇਹ ਸਮਝਣਾ ਵੀ ਇਹ ਇਹ ਡੱਬਾ ਮਠਿਆਈ ਵਾਲਾ ਫਲਾਣਾ ਫਲਾਣਾ ਬੰਦਾ ਦੇ ਰਿਹਾ।
ਐਮਬੀਐਸ ਕਰ ਦਿਓ ਇਹਨਾਂ ਨੂੰ।
ਅੱਛਾ, ਪੈਕ ਤੁਸੀਂ ਕਰ ਦੋ। ਅੱਛਾ, ਤੁਸੀਂ ਧਿਆਨ ਨਹੀਂ ਦਿੰਦੇ ਇਹਦੇ ਵੱਲ ਜਰਾ? ਆਉਂਦੇ ਵਿਜ਼ਿਟ ਨਹੀਂ ਕਰਦੇ ਕਦੇ? ਤੇ ਫਿਰ ਆਹ ਸਾਫ ਸਫਾਈ ਦਾ ਇਹ ਹਾਲ ਆ, ਦੇਖ ਕੇ ਜਾਂਦੇ ਆ ਤੁਸੀਂ?
ਕੱਲ ਸਰ
ਕੋਈ ਇੱਕ ਤੇ ਵੀ ਜਾਲੀ ਦਿੱਤੀ ਉਹ, ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ, ਉਹ ਕਵਰਡ ਹੈਗਾ?
ਹੁਣ ਜਦੋਂ ਜਦੋਂ ਮਾਲ ਭਰਿਆ ਜਾਏਗਾ ਨਾ, ਉਸ ਤੋਂ ਬਾਅਦ ਜੋ ਰਹਿ ਜਾਏਗਾ ਉਹਨੂੰ ਕਵਰ ਕਰ।
ਨਹੀਂ ਨਹੀਂ, ਕੱਪੜਾ ਨਹੀਂ ਦਿੰਦੇ ਹਨਾ। ਅਸੀਂ ਤਾਂ ਰਾਤ ਨੂੰ ਆਏ, ਰਾਤ ਇਦਾਂ ਹੀ ਪਿਆ ਰਿਹਾ।
ਨਹੀਂ ਸਰ, ਇਦਾਂ ਗਰਮ ਹੈ ਨਾ, ਗਰਮ ਤੇ ਥੋੜਾ ਨਹੀਂ ਨਹੀਂ ਚਿੰਤਾ।
ਜਾਲੀ ਕਿਉਂ ਨਹੀਂ ਦਿੰਦੇ? ਕਿ ਚੁੰਨੀਆਂ ਵਰਗੀ ਜਾਲੀ ਆਉਂਦੀ ਪਤਲੀ, ਇਹਦੇ ਉੱਪਰ ਉੱਪਰ ਦੇ ਦਿੰਦੇ, ਢੱਕ ਦਿੰਦੇ, ਨਾ ਮੱਖੀ ਆਉਣੀ ਸੀ। ਉਹ ਮੱਖੀਆਂ ਵਾਲਾ ਪੀਪਾ ਕਿੱਥੇ ਆ? ਕਿੱਥੇ ਆ? ਇੱਕ ਇੱਧਰ ਦਿਖਾਓ ਤੁਸੀਂ, ਆਹ ਕੀ ਆ?
ਉਹ ਜੇ ਉਹ ਪਿਆ ਜੀ ਸਰ।
ਇੱਕ ਮਿੰਟ ਆਇਓ ਜਰਾ।
ਇੱਧਰ ਇੱਧਰ।
ਆਹ ਇਹਨੂੰ ਤੁਹਾਡੇ ਮੱਖੀਆਂ ਕਹਿੰਦੇ ਆ ਕਿ ਨਹੀਂ? ਆਹ ਦੇਖੋ, ਆਹ ਆਹ ਕੀ ਆ? ਇੱਕ ਮਿੰਟ ਇੱਧਰ ਆਇਓ। ਇਹ ਇਹ ਇਹਨੂੰ ਮੱਖੀਆਂ ਕਹਿੰਦੇ ਆ? ਆਹ ਆਹ ਆ ਆ ਆ ਆ ਆ ਹੈ ਆਹ ਦੇਖ ਲਓ, ਉਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ। ਉਹ ਮੱਖੀਆਂ ਨੇ ਤਾਂ ਮਰਨਾ ਹੀ ਆ, ਬਹਿਣਾ ਹੀ ਆ।
ਲਾਲਾ ਜੀ, ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਸਫਾਈ ਦੇ ਵਿੱਚ ਗੰਦਗੀ ਤੁਸੀਂ ਦੇਖ ਰਹੇ ਹੋ,
ਅੱਛਾ,
ਸਰ ਸਰ
ਸਾਰਾ ਕੁਝ ਨੰਗਾ, ਮੱਖੀਆਂ ਵਿੱਚ ਮਰੀਆਂ ਪਈਆਂ, ਕੁਝ ਕਹਿਣਾ ਚਾਹੁੰਦੇ ਹੋ ਪੱਖ ਆਪਣਾ?
ਮੱਖੀਆਂ ਮੱਖੀਆਂ ਜਿਹੜੀਆਂ ਨਾ, ਤੁਸੀਂ ਪਹਿਲਾਂ ਮੈਨੂੰ ਕਿਹਾ ਤੇ ਕਿਸ਼ੋਰ ਜੀ, ਤੁਸੀਂ ਕਿਹਾ ਮੱਖੀਆਂ ਨਹੀਂ ਸਾਡੇ ਹੈਗੀਆਂ, ਮੈਂ ਤੁਹਾਨੂੰ ਦਿਖਾ ਦਿੰਦਾ, ਹੁਣ ਵੀ ਦਿਖਾ ਦਿੰਦਾ।
ਹਾਂ, ਦੇਖ ਦੇਖੀਆਂ ਹੈਗੀਆਂ ਹੈਗੀਆਂ ਮਹਾਰਾਜ, ਹੈਗੀਆਂ।
ਮਤਲਬ ਜੀ ਕੀ ਭਰੋਸਾ ਹੈਗਾ?
ਮੈਂ ਕਿਉਂ ਕਹਾਂਗਾ ਨਹੀਂ ਹੈਗੀਆਂ? ਜਦੋਂ ਮੈਂ ਦੇਖ ਲਈਆਂ ਹੈਗੀਆਂ।
ਅੱਛਾ, ਮਤਲਬ ਗਲਤ ਹੈ।
ਗੱਲ ਕਰ।
ਜਿਹੜਾ ਗ੍ਰਾਹਕ ਹੈ ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦਾ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ- ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ ਮੇਰਾ, ਇਹਨਾਂ ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ। ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ, ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ, ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ ਉਹ ਭਾਵੇਂ ਉਹ ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ, ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ।
ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਵੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ Punjab 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਫੂ- ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਵੀ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜੋ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ ਨੂੰ ਇਹਨਾਂ ਕੋਲ ਜਵਾਬ ਹੋਣਾ ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ, ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ। ਓਪਨ ਪਿਆ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ Punjab 'ਚ ਚਲੇ ਜਾਣਾ। ਸਤਾਰਾਂ ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ ਸਤਾਰਾਂ ਗੱਡੀਆਂ। ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਕਿ ਲੋਕਾਂ ਨੂੰ ਇਹ ਕਹਿਣਾ ਵੀ ਕੱਲਾ ਇਦਾਂ ਨਹੀਂ ਹੋਣਾ। ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ, ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹ ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ ਦੋ ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇਤੀ। ਇੱਕ report food and drug lab ਤੋਂ ਆਉਣੀ ਆ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।
Okay, thank you very much sir, thank you sir.
ਹੈਂ?
ਪਿੰਕ ਤੇ ਵਾਈਟ।